ਪੰਜਾਬ ਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸੰਮਤੀ ਦੀ ਚੋਣਾਂ ਦਾ ਐਲਾਨ ਕੀਤਾ ਗਿਆ ਹੈ, ਜਿਸ ਦੀ ਚੋਣ 14 ਦਸੰਬਰ ਨੂੰ ਹੋਣ ਵਾਲੀ ਹੈ। ਇਸ ਦੇ ਚੱਲਦੇ ਹੋਏ ਸਾਬਕਾ ਐਮਐਲਏ ShamChaurasi Pawan Adia ਵੱਲੋਂ ਕੀਤੀ ਗਈ PressConference ਅਤੇ ਜਤਾਇਆ ਗਿਆ ਰੋਸ ਕਿ ਅਗਰ ਅਧਿਕਾਰੀਆਂ ਵੱਲੋਂ ਤਾਨਾਸ਼ਾਹੀ ਰਵੱਈਆ ਨਹੀਂ ਖਤਮ ਕੀਤਾ ਜਾਵੇਗਾ ਤੇ ਉਹ ਚੋਣ ਕਮਿਸ਼ਨ ਨੂੰ ਸ਼ਿਕਾਇਤ ਕਰਨਗੇ ਅਤੇ ਰੁਖ ਕਰਨਗੇ ਕੋਰਟ ਦਾ।
Without withdrawal.
ਕੀ ਇਸ਼ੂ ਹੈ?
ਪਹਿਲੇ ਤੇ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ, welcome ਕਰਦਾ ਕਿ ਤੁਸੀਂ ਸਾਡੇ ਛੋਟੇ ਜਿਹੇ ਸੱਦੇ ਦੇ ਉੱਤੇ ਆਏ ਹੋ ਸਾਰੇ। ਅੱਜ PressConference ਕਰਨੇ ਦਾ ਮਕਸਦ ਇਹ ਹੈ ਸਾਡਾ ਕਿ ਕਾਨੂੰਨ ਜਿਸ ਤੇ ਲੋਕਾਂ ਨੂੰ ਬਹੁਤ ਵੱਡੀ ਉਮੀਦ ਹੁੰਦੀ ਹੈ, ਇਲੈਕਸ਼ਨ ਦੇ ਨਾਂ ਤੇ ਧੱਜੀਆਂ ਉਡਾਈਆਂ ਜਾ ਰਹੀਆਂ ਕਾਨੂੰਨ ਦੀਆਂ। ਬਹੁਤ ਲੰਬੇ ਸਮੇਂ ਤੋਂ ਇਲੈਕਸ਼ਨਾਂ ਨੂੰ ਦੇਖਦਾ ਹੋਇਆ, 25-30 ਸਾਲ ਤੋਂ ਲੜਦਾ ਇਲੈਕਸ਼ਨਾਂ ਆ ਰਿਹਾ, ਇਹ ਮੈਂ ਪਹਿਲੀ ਵਾਰੀ ਦੇਖਿਆ ਕਿ ਸਕਰੂਟਨੀ ਦੇ ਵਿੱਚ ਬੰਦੇ ਦਾ ਨਾਮ ਠੀਕ ਆਵੇ। ਸਾਡੇ ਇੱਥੇ ਬਲਾਕ ਸੰਮਤੀ ਤੇ ਜਿਹੜੀ ਜ਼ਿਲ੍ਹਾ ਪਰਿਸ਼ਦ ਦੀਆਂ ਚੋਣਾਂ ਹੋਣ ਜਾ ਰਹੀਆਂ, ਉਹਦੇ ਵਿੱਚ ਕਾਂਗਰਸ ਵੱਲੋਂ ਨਾਮਜ਼ਦ ਕੀਤੇ ਲੋਕਾਂ ਨੇ ਵੀ, ਅਕਾਲੀ ਦਲ ਨੇ ਵੀ, ਬੀਜੇਪੀ ਨੇ ਵੀ, ਜਾਂ ਸਾਰਿਆਂ ਨੇ ਪੇਪਰ ਦਾਖਲ ਕੀਤੇ। ਜਿਹੜਾ ਆਰਓ ਹੁੰਦਾ ਆ, ਉਹਦੇ ਤੇ ਲੋਕਾਂ ਨੂੰ ਉਮੀਦ ਹੁੰਦੀ ਆ ਵੀ ਇਹ ਸਾਡੇ ਵਾਸਤੇ ਸਹੀ ਉਤਰੇਗਾ ਆਪਣਾ ਫੈਸਲਾ ਲੈ ਕੇ। ਅਸੀਂ ਵੀ ਉਮੀਦ ਕਰਦੇ ਸੀ। ਇਹ ਤੋਂ ਪਹਿਲਾਂ ਮੈਂ ਦੱਸਣਾ ਚਾਹੁੰਦਾ ਕਿ ਆਮ ਆਦਮੀ ਪਾਰਟੀ ਨੇ ਇੱਕ ਐਸੇ ਆਦਮੀ ਨੂੰ ਟਿਕਟ ਦਿੱਤੀ ਸੀ, ਪਹਿਲਾਂ ਵੀ ਚਰਚਾ ਕਰ ਚੁੱਕਾ, ਜਿਹਦੇ ਉੱਪਰ ਸੰਗੀਨ ਜੁਰਮ ਦੇ ਪਰਚੇ ਦਰਜ ਸੀ, ਜਿਹਨੂੰ ਕਿ ਅੱਜ ਕੱਲ੍ਹ ਲੋਕ ਬਹੁਤ ਅੱਛੇ ਤਰੀਕੇ ਨਾਲ ਜਾਣਦੇ ਆ, ਨਸ਼ੇ ਦਾ ਪਰਚਾ NDPS ਦਾ, ਔਰ ਉਹਦੇ ਵਿੱਚੋਂ ਸਜ਼ਾ ਯਾਫਤਾ ਹੋਇਆ। ਉਸ ਦਿਨ ਇਹ ਗੱਲ ਅਸੀਂ ਕਹਿ ਰਹੇ ਸੀ ਵੀ 500 ਮਗਰੋਂ ਪੜ੍ਹਨੇ ਦੇ ਵਿੱਚ ਥੋੜ੍ਹੀ ਮਿਸਟੇਕ ਸੀ, 5000 ਉਹਦੇ ਕੋਲੋਂ ਗੋਲੀ ਜਿਹੜੀ ਸੀ ਉਹ ਬਰਾਮਦ ਹੋਈ ਸੀ। ਨਸ਼ੇ ਦੀ ਗੋਲੀ ਟਰੋਮਾਡੋਲ ਦੀ ਉਹਦੇ ਕੋਲੋਂ 5000 ਬਰਾਮਦ ਹੋਈ ਸੀ। ਔਰ ਉਸ ਕੇਸ ਦੇ ਵਿੱਚ ਉਸ ਵਿਅਕਤੀ ਨੇ 90 ਦਿਨ ਜੇਲ੍ਹ 'ਚ ਰਿਹਾ।
10,000 ਰੁਪਇਆ ਉਸ ਬੰਦੇ ਨੂੰ ਜੁਰਮਾਨਾ ਹੋਇਆ। ਦੋ ਕੇਸ ਉਹਦੇ ਸੈਸ਼ਨ ਦੇ ਅੰਦਰ ਟਰਾਇਲ ਚੱਲਦੇ, ਰਕੇਸ਼ ਕੁਮਾਰ ਰੌਕੀ ਉਸ ਦਾ ਨਾਮ, ਔਰ ਜਿਹੜਾ ਕਿ ਕੈਂਡੀਡੇਟ ਵਜੋਂ, ਆਮ ਆਦਮੀ ਪਾਰਟੀ ਦਾ ਕੈਂਡੀਡੇਟ ਵਜੋਂ ਉਹਨੇ ਪੇਪਰ ਦਾਖਲ ਕੀਤੇ ਸੀ। ਅਸੀਂ ਉਹਦੇ ਤੇ ਇਤਰਾਜ਼ ਕੀਤਾ, ਸਾਡੀ ਸੁਣਵਾਈ ਵੀ ਪੂਰੀ ਹੋਈ ਔਰ ਉਹਦੇ ਪੇਪਰ ਜਿਹੜੇ ਸੀ ਜੱਦੋ ਜਹਿਦ ਦੇ ਅੰਦਰ ਬਹੁਤ ਦੇਰ ਰਾਤ, ਜਦਕਿ ਲਿਸਟ ਜਿਹੜੀ ਆ ਇਹ 5 ਤੋਂ 6 ਵਜੇ ਤੱਕ ਸ਼ਾਮ ਨੂੰ ਲੱਗ ਜਾਂਦੀ ਆ, ਇਹ ਲਿਸਟ ਹੀ ਨਹੀਂ ਲੱਗੀ। ਜਾ ਕੇ 10 ਵਜੇ ਫੈਸਲਾ ਹੋਇਆ ਇਹਦਾ, 9:30 10 ਵਜੇ ਫੈਸਲਾ। ਉਹਦੇ ਕਾਗਜ਼ ਜਿਹੜੇ ਸੀ ਉਸ ਵਿਅਕਤੀ ਦੇ, ਰਕੇਸ਼ ਕੁਮਾਰ ਰੌਕੀ ਦੇ, ਜੋ ਕਿ ਹਰਦੋ ਖਾਨਪੁਰ ਤੋਂ ਇਲੈਕਸ਼ਨ ਲੜ ਰਿਹਾ ਸੀ, ਉਹਦੇ ਖਾਰਜ ਕੀਤੇ ਗਏ। ਅਸੀਂ ਉਹ ਰਿਪੋਰਟ ਲਈ, ਉਹਦੀ PDF ਬਣਾ ਕੇ, I think ਜੇ ਅਗਰ ਮੈਂ ਗਲਤ ਨਹੀਂ ਤਾਂ ਪੂਰੇ ਮੀਡੀਆ ਨੂੰ ਵੀ ਉਹ ਭੇਜੀ ਗਈ। ਉਹਦੇ ਅੰਦਰ ਕੁੱਲ ਟੋਟਲ 4 ਵਿਅਕਤੀਆਂ ਦੇ ਜਿਹੜੇ ਸੀ ਪੇਪਰ ਰੱਦ ਕੀਤੇ ਗਏ ਸੀ। ਸਾਡਾ ਇੱਕ ਉਮੀਦਵਾਰ ਕਾਂਗਰਸ ਪਾਰਟੀ ਵੱਲੋਂ ਬੀਬੀ ਬਲਜੀਤ ਕੌਰ ਅਜੜਾਮ ਸੰਮਤੀ ਤੋਂ ਚੋਣ ਲੜਨ ਵਾਸਤੇ ਉਸਨੇ ਆਪਣੇ ਪੇਪਰ ਦਾਇਰ ਕੀਤੇ ਸੀ, ਜਦਕਿ ਸਕਰੂਟਨੀ ਦੇ ਵਿੱਚ ਆਰਓ ਸਾਹਿਬ ਨੇ ਤਿੰਨ ਦੇ ਤਿੰਨ ਵਿਅਕਤੀਆਂ ਨੂੰ ਮਾਨਤਾ ਦਿੰਦੇ ਹੋਏ ਵੀ ਇਹ ਇਲੈਕਸ਼ਨ ਲੜਨ ਦੇ ਯੋਗ ਆ, ਇਹਨਾਂ ਦੇ ਪੇਪਰ ਜਿਹੜੇ ਆ ਉਹ ਸਹੀ ਪਾਏ ਗਏ। ਅਸੀਂ ਵੀ ਲਿਸਟ ਲੈ ਲਈ, ਤੁਹਾਡੇ ਕੋਲ ਵੀ ਲਿਸਟ ਚਲ ਗਈ। ਉਹ ਪ੍ਰਕਿਰਿਆ ਜਿਹੜੀ ਸੀ ਖਤਮ ਹੋ ਗਈ। ਸੈਕੰਡ ਡੇ 6 ਤਰੀਕ ਸੀ, ਉਹਦੇ ਵਿੱਚ ਸਿਰਫ ਵਿਡਰਾਲ ਸੀ। ਵਿਡਰਾਲ ਦੇ ਅੰਦਰ ਜੇ ਕੋਈ ਵਿਅਕਤੀ ਆਪਣੇ ਪੇਪਰ ਚੱਕਣੇ ਚਾਹਵੇ ਤੇ ਉਹ ਚੱਕੇ ਜਾ ਸਕਦੇ, ਕੈਂਸਲ ਕਿਸੇ ਦੇ ਨਹੀਂ ਕੀਤੇ ਜਾ ਸਕਦੇ। ਇਹ ਚਾਹੇ ਸੁਪਰੀਮ ਕੋਰਟ ਦੀ ਰੂਲਿੰਗ ਕੱਢ ਲਓ, ਚਾਹੇ ਹਾਈ ਕੋਰਟ ਦੀ ਰੂਲਿੰਗ ਕੱਢ ਲਓ, ਤੇ ਚਾਹੇ ਇਹਨੂੰ ਆਪਾਂ ਇਲੈਕਸ਼ਨ ਕਮਿਸ਼ਨ ਦੇ ਰੂਲ ਤਹਿਤ ਦੇਖ ਲਈਏ, ਇਲੈਕਸ਼ਨ ਦੇ ਰੂਲ ਮੁਤਾਬਕ ਵੀ ਦੇਖ ਲਈਏ। ਇਹਨਾਂ ਨੇ ਕੀ ਕੀਤਾ? ਜਿਹੜੀ ਸਕਰੂਟਨੀ ਦੇ ਵਿੱਚ ਆ ਉਹ ਸਾਡਾ ਬੰਦਾ ਸਹੀ ਪਾਇਆ ਗਿਆ ਆ। ਜਿੱਦਣ ਵਿਡਰਾਲ ਸੀ, ਸਾਡੇ ਬੰਦੇ ਨੇ ਵਿਡਰਾਲ ਵੀ ਨਹੀਂ ਕੀਤੀ, ਉਹਦੇ ਨਾਂ ਹੀ ਨਹੀਂ ਦਿੱਤਾ ਗਿਆ, ਉਹਨੂੰ ਆਪਣੀ ਮਰਜ਼ੀ ਦੇ ਨਾਲ ਕੈਂਸਲ ਕਰ ਦਿੱਤਾ ਗਿਆ। ਅਸੀਂ ਆਰਓ ਸਾਹਿਬ ਨੂੰ ਕਿਹਾ ਤੇ ਆਰਓ ਸਾਹਿਬ ਨੇ ਕਿਹਾ ਨਹੀਂ, ਇਹ ਕਲੈਰੀਕਲ ਮਿਸਟੇਕ ਸੀ, ਇਹ ਇਸ ਤਰੀਕੇ ਨਾਲ ਸੀ। ਮੈਂ ਇੱਕ ਗੱਲ ਪੁੱਛਣੀ ਚਾਹੁੰਦਾ ਵੀ ਲਾਲੇ ਦੀ ਹੱਟੀ ਤਾਂ ਹੈ ਨਹੀਂ ਕਲੈਰੀਕਲ ਮਿਸਟੇਕ। ਜੇ ਕਲੈਰੀਕਲ ਮਿਸਟੇਕ ਸੀ, ਸਾਰੇ ਜਗਤ ਨੂੰ ਜਿਹੜਾ ਇਹ ਲਿਸਟ ਭੇਜ ਕੇ ਜਨਤਕ ਕਰ ਦਿੱਤੀ ਗਈ। ਉਹ ਤੋਂ ਬਾਅਦ ਮੈਂ ਡੀਸੀ ਮੈਡਮ ਨੂੰ ਵੀ ਰਿਕੁਐਸਟ ਕੀਤੀ, ਉਹ ਕਹਿੰਦੇ ਇਦਾਂ ਹੋ ਨਹੀਂ ਸਕਦਾ, ਸਾਡੇ ਕੋਲ ਇਹਦਾ ਪ੍ਰੂਫ ਆ ਔਰ ਇਹ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਆਹ ਪ੍ਰੂਫ ਆ ਸਾਡੇ ਕੋਲ ਇਹਦਾ 5 ਤਰੀਕ ਦਾ, ADC ਦੇ ਦਸਤਖਤ ਹੈ ਇਹਦੇ ਤੇ।
ਔਰ ਉਹਦੇ ਤੋਂ ਬਾਅਦ ਇਹ ਵੀ ਨਾਲ ਮੈਂ ਕਹਿਣੀ ਚਾਹੁੰਦਾ, ਜਿਹੜੀ 6 ਤਰੀਕ ਦੀ ਲਿਸਟ ਨਿਕਲੀ ਆ, ਉਹਦੇ ਵਿੱਚ 3 ਦੇ 2 ਕਰ ਦਿੱਤੇ ਗਏ। ਇਹਨਾਂ ਤੋਂ ਤਾਂ ਇਹ ਵੀ ਉਮੀਦ ਉੱਠ ਜਾਂਦੀ ਹੈ ਸਾਡੀ ਵੀ ਕਿਹਦੇ ਇਹ ਬੈਲਟ ਪੇਪਰ ਤੇ ਨਾਂ ਲਿਖਣਗੇ ਜਾਂ ਕਹਿ ਦੇਣਗੇ ਕਲੈਰੀਕਲ ਮਿਸਟੇਕ।
ਆਬਜੈਕਸ਼ਨ ਵੀ ਲਾਇਆ ਸੀ?
ਹਾਂਜੀ।
ਆਬਜੈਕਸ਼ਨ ਵੀ ਲਾਇਆ ਉੱਥੇ?
ਅਸੀਂ ਸਾਨੂੰ ਪਤਾ ਹੀ ਨਹੀਂ ਜੀ।
ਉਹਨਾਂ ਨੇ ਕੀ ਅੱਛਾ, ਦੱਸਿਆ ਵੀ ਨਹੀਂ?
ਦੱਸਿਆ ਵੀ ਨਹੀਂ ਕਿ ਕੀ ਉਹਦੇ ਤੇ ਆਬਜੈਕਸ਼ਨ।
ਆਰਓ ਸਾਹਿਬ ਕਿਹੜੇ ਸੀਗੇ?
ਆਰਓ ਸਾਹਿਬ ਡੀਸੀ ਏਡੀਸੀ ਹੈ ਜੀ।
ਗੁਰਮੀਤ ਸਿੰਘ।
ਹਾਂਜੀ, ਆ ਸੌਰੀ, ਆਰਓ ਗੁਰਮੀਤ ਸਿੰਘ, ਐਕਸੀਅਨ ਪੀਡਬਲਯੂਡੀ ਉਹ ਆ ਜੀ।
ਆਰਓ ਗੁਰਮੀਤ। ਜਿਹੜੀ ਰਿਪੋਰਟ ਕੀਤੀ ਹੈ ਜੀ, ਉਹ ਏਡੀਸੀ
ਜਿਹੜੀ ਰਿਪੋਰਟ ਕੀਤੀ ਆ, ਉਹ ਏਡੀਸੀ ਨੇ ਕੀਤੀ ਆ।
ਚੋਣ ਕਮਿਸ਼ਨ।
ਚੋਣ ਕਮਿਸ਼ਨ।
ਟੋਟਲ ਕਿੰਨੇ ਤੁਹਾਡੇ ਕੈਂਡੀਡੇਟ ਰਿਜੈਕਟ?
ਨਹੀਂ, ਸਾਡਾ ਕੈਂਡੀਡੇਟ ਇਹਨਾਂ ਨੇ ਜਿਹੜਾ ਹੈ ਨਾ ਜੀ, ਜਿਹਦੇ ਪੇਪਰ ਸਹੀ ਪਾਏ ਗਏ, ਸਕਰੂਟਨੀ ਇਹਨਾਂ ਨੇ ਕੀਤੀ ਆ, ਵੈਲ ਕੁਆਲੀਫਾਈਡ ਜਿਹੜੇ ਕਾਨੂੰਨ ਨੂੰ ਜਾਣਦੇ ਆ, ਉਹਨਾਂ ਨੇ ਇਹਦੀ ਸਕਰੂਟਨੀ ਕੀਤੀ ਆ। ਜੇ ਅਗਰ ਉਹ ਸਕਰੂਟਨੀ ਦੇ ਵਿੱਚ ਸਹੀ ਪਾਇਆ ਗਿਆ ਤੇ ਅਸੀਂ ਇਹਦੀ ਕੰਪਲੇਂਟ ਕਰਦੇ ਆ ਇਲੈਕਸ਼ਨ ਕਮਿਸ਼ਨ ਸਾਹਿਬ ਨੂੰ, ਕਿਆ ਇਹ ਆਪਣੀ ਮਨਮਾਨੀ ਕਰਨਗੇ?
ਸਰ, ਮੈਂ ਇਹ ਕਹਿਣਾ ਚਾਹ ਰਿਹਾ ਕਿ ਤੁਹਾਡੇ ਟੋਟਲ ਕਿਤਨੇ ਰਿਜੈਕਟ ਕੀਤੇ ਇਹਨਾਂ ਨੇ? ਇੱਕ?
ਨਹੀਂ ਜੀ, ਸਾਡਾ ਇੱਕ ਰਿਜੈਕਟ ਕੀਤਾ ਇਹਨਾਂ ਨੇ।
ਜੀ।
ਜਿਹੜਾ ਇਹ ਆ, ਇੱਕ ਰਿਜੈਕਟ ਕੀਤਾ।
ਬਲਜੀਤ ਕੌਰ।
ਹਾਂਜੀ, ਉਹ ਅਸੀਂ ਬਲਜੀਤ ਕੌਰ ਰਿਜੈਕਟ ਕੀਤੀ ਇਹਨਾਂ ਨੇ।
ਉਹ ਵੀ ਵਿਡਰੋ ਵਾਲੇ ਦਿਨ?
ਵਿਡਰਾਅ ਵਾਲੇ ਦਿਨ, ਜਦਕਿ ਹੋ ਹੀ ਨਹੀਂ ਸਕਦਾ।
ਜਿੱਦਣ ਆਬਜੈਕਸ਼ਨ ਸੀਗੇ ਦਾਇਰ ਕਰ ਰਹੇ?
ਉਦੋਂ ਉਹ ਸਹੀ ਆ, ਉਦੋਂ ਦੀ ਸਾਡੇ ਕੋਲ ਲਿਸਟ ਹੈ।
ਅੱਛਾ, ਉਦੋਂ ਸਹੀ ਪਾਏ ਗਏ।
ਉਦੋਂ ਸਹੀ ਪਾਏ ਗਏ ਆ। ਤਿੰਨ ਦੇ ਤਿੰਨ ਕੈਂਡੀਡੇਟ ਇਹਨਾਂ ਨੂੰ ਪੂਰੇ ਕਰ ਦਿੱਤੇ ਗਏ ਆ ਵੀ ਤਿੰਨ ਕੈਂਡੀਡੇਟ, ਇੱਕ ਅਕਾਲੀ ਦਲ ਦਾ ਆ, ਇੱਕ ਕਾਂਗਰਸ ਦਾ ਹੈ, ਤੀਸਰਾ ਕਿਹੜਾ ਸੀ ਬੇਟਾ?
ਤੀਜਾ ਆਮ ਆਦਮੀ ਪਾਰਟੀ।
ਤੀਸਰਾ ਆਮ ਆਦਮੀ ਪਾਰਟੀ ਦਾ।
ਕਿਵੇਂ ਦੇਖਦੇ ਹੋ ਇਲੈਕਸ਼ਨ ਕਮਿਸ਼ਨ ਜਿਹੜਾ ਹੁਸ਼ਿਆਰਪੁਰ ਜ਼ਿਲ੍ਹਾ ਚੋਣ ਅਧਿਕਾਰੀ ਨੇ, ਉਹਨਾਂ ਦੀ ਕਾਰਗੁਜ਼ਾਰੀ ਨੂੰ ਸਰ?
ਹਾਂਜੀ?
ਜਿਹੜੇ ਜ਼ਿਲ੍ਹਾ ਚੋਣ ਅਧਿਕਾਰੀ ਨੇ, ਉਹਨਾਂ ਦੀ ਕਾਰਗੁਜ਼ਾਰੀ ਨੂੰ ਸਰ ਕਿਵੇਂ ਵੇਖਦੇ ਹੋ?
ਨਹੀਂ, ਕਾਰਗੁਜ਼ਾਰੀ ਤਾਂ ਤੁਸੀਂ ਸਾਹਮਣੇ ਦੇਖ ਰਹੇ ਹੋ। ਜਦੋਂ ਮਤਲਬ ਇਹ ਲੋਕ ਜਿਨ੍ਹਾਂ ਤੇ ਭਰੋਸਾ ਕੀਤਾ ਜਾਂਦਾ ਆ, ਕਹਿੰਦੇ ਨਾ ਵੀ ਜਦੋਂ ਸ਼ਾਸਕ ਰਲ ਜਾਏ ਚੋਰਾਂ ਨਾਲ ਤੇ ਫਿਰ ਕਾਹਦਾ ਸ਼ਿਕਵਾ ਹੋਰਾਂ ਨਾਲ? ਇਹਨਾਂ ਤੋਂ ਕੀ ਉਮੀਦ ਕੀਤੀ ਜਾ ਸਕਦੀ ਆ?
ਕੀ ਲੱਗਦਾ ਸਰ ਤੁਹਾਨੂੰ, ਕਿਉਂ ਇਦਾਂ ਕਰ ਰਹੇ?
ਇਹ ਸਿਰਫ ਇੱਕ ਮੰਤਰੀ ਨੂੰ ਖੁਸ਼ ਕਰਨ ਦੀ ਗੱਲ ਕੀਤੀ ਜਾ ਰਹੀ ਹੈ, ਸਿਰਫ ਉਹਦੀ ਖੁਸ਼ੀ ਵਾਸਤੇ। ਮੈਂ ਇੱਕ ਗੱਲ ਇਹਨਾਂ ਨੂੰ ਬੇਨਤੀ ਕਰਨੀ ਚਾਹੁੰਦਾ ਤੁਹਾਡੇ ਮਾਧਿਅਮ ਤੋਂ, ਸਾਨੂੰ ਤਾਂ ਇਹ ਵੀ ਲੱਗਦਾ ਕਿ ਉਸ ਦਿਨ ਇਹ ਉੱਪਰ ਥੱਲੇ ਕਰਕੇ, ਜਦ ਕਿ ਇਹਨਾਂ ਨੂੰ ਲੋਕ ਨਹੀਂ ਚਾਹੁੰਦੇ, ਲੋਕਤੰਤਰ ਦਾ ਗਲਾ ਘੁੱਟਿਆ ਜਾ ਰਿਹਾ ਆ ਔਰ ਇਹ ਲੋਕਤੰਤਰ ਦਾ ਗਲਾ ਘੁੱਟਣ ਦੀ ਜਿਹੜੀ ਵਿਰੋਧ ਕਰਦੇ ਹੋਏ ਹਰ ਕਿਸਮ ਦੀ ਆਵਾਜ਼ ਬੁਲੰਦ ਕਰਦੇ ਰਵਾਂਗੇ ਅਸੀਂ, ਜਦ ਤੱਕ ਸਾਡੇ 'ਚ ਆਖਰੀ ਸਾਹ ਰਹੇਗਾ।
ਨੈਕਸਟ ਸਟੈਪ ਕੀ ਹੈ ਜੀ ਆਪਣਾ ਫਿਰ?
ਨੈਕਸਟ ਸਟੈਪ ਇਹ ਹੈ ਜੀ, ਅਸੀਂ ਪੰਜਾਬ ਇਲੈਕਸ਼ਨ ਕਮਿਸ਼ਨ ਦੇ ਕੋਲ ਹੁਣ ਜਾਵਾਂਗੇ। ਜੇ ਅੱਜ ਤੁਹਾਡੇ ਥਰੂ ਸਾਡੀ ਗੱਲ ਕਿਸੇ ਨੇ ਨਾ ਸੁਣੀ, ਇਹ ਕਾਨੂੰਨ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ, ਇੱਕੋ ਹੀ ਬੰਦੇ ਦੇ ਦਸਤਖਤ ਆ, ਇੱਕੋ ਹੀ ਬੰਦਾ ਦੋ ਤਰ੍ਹਾਂ ਦੀਆਂ ਲਿਸਟਾਂ ਕੱਢ ਰਿਹਾ। ਜਦੋਂ ਕੋਈ ਵਿਡਰਾਲ ਨਹੀਂ ਕਰਦਾ, ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ, ਆਰਓ ਸਾਹਿਬ ਨੂੰ ਵੀ, ਜਿਹੜੇ ਕਿ ਗੁਰਮੀਤ ਸਿੰਘ ਐਕਸੀਅਨ PWD ਲਗਾਏ ਗਏ ਆ, ਔਰ ਇਵੇਂ ਕਿਹਾ ਜਾ ਸਕਦਾ ਆ ਕਿ ਇਹ ਆਪਣੀ ਮਰਜ਼ੀ ਦੇ ਨਾਲ ਐਸੇ ਵਿਅਕਤੀਆਂ ਨੂੰ ਲਗਾਉਂਦੇ ਆ ਜਿਨ੍ਹਾਂ ਦੇ ਕੋਲੋਂ ਆਪਣੀ ਮਨਮਾਨੀ ਕਰਵਾਈ ਜਾ ਸਕੇ। ਮੈਂ ਤੁਹਾਡੇ ਨਾਲ ਮੁਖਾਤਿਬ ਹੋਣ ਤੋਂ ਪਹਿਲਾਂ ਡੀਸੀ ਮੈਡਮ ਨੂੰ ਰਿਕੁਐਸਟ ਕਰਕੇ ਆਇਆ ਹਾਂ ਤੇ ਜੇ ਉਹਨਾਂ ਨੇ ਕੋਈ ਫੈਸਲਾ ਜਿਹੜਾ ਕਿ ਸਹੀ ਨਾ ਲਿਆ ਤੇ ਇਹ ਸੰਘਰਸ਼ ਸਾਡਾ ਜਿਹੜਾ ਉਹ ਜਾਰੀ ਰਹੇਗਾ।